ਜਿਵੇਂ ਹੀ ਹੋਲੀ ਦਾ ਤਿਉਹਾਰ ਰੰਗਾਂ ਦਾ ਤਿਉਹਾਰ ਹੈ, ਇਸ ਨੂੰ ਲੈ ਕੇ ਬਟਾਲਾ ਦੇ ਬਾਜ਼ਾਰ 'ਚ ਕਾਫੀ ਰੌਣਕ ਹੈ। ਦੁਕਾਨਦਾਰਾਂ ਵੱਲੋਂ ਵੀ ਖਾਸ ਤਿਆਰੀ ਕੀਤੀ ਗਈ ਹੈ ਅਤੇ ਬਟਾਲਾ ਦੇ ਵੱਖ-ਵੱਖ ਦੁਕਾਨਦਾਰਾਂ ਨੇ ਦੱਸਿਆ ਕਿ ਪਹਿਲਾਂ ਚਾਈਨਾ ਦੀਆਂ ਪਚਕਾਰੀਆਂ ਤੇ ਰੰਗ ਆਉਂਦੇ ਸਨ, ਲੇਕਿਨ ਇਸ ਵਾਰ ਭਾਰਤ ਦੀਆਂ ਹੀ ਬਣਾਈਆਂ ਵੱਖ-ਵੱਖ ਤਰ੍ਹਾਂ ਦੀਆਂ ਪਚਕਾਰੀਆਂ ਮਿਲ ਰਹੀਆਂ ਹਨ, ਜਿਨ੍ਹਾਂ 'ਚ ਬੱਚਿਆਂ ਲਈ ਖਿਡੌਣੇ ਵਾਲੀਆਂ ਪਚਕਾਰੀਆਂ ਅਤੇ ਖਾਸ ਕਰਕੇ ਜੋ ਮਿੱਟੀ ਵਾਲਾ ਰੰਗ, ਜੋ ਸਿਹਤ ਲਈ ਬਹੁਤ ਹੀ ਹਾਨੀਕਾਰਕ ਹੁੰਦਾ ਸੀ, ਦੀ ਵਿਕਰੀ ਨਹੀਂ ਹੈ ਅਤੇ ਉਹਨਾਂ ਵੱਲੋਂ ਗਾਹਕਾਂ ਦੀ ਮੰਗ ਅਤੇ ਸਿਹਤ ਨੂੰ ਧਿਆਨ ਰੱਖ ਹਰਬਲ ਅਤੇ ਬ੍ਰਾਂਡਡ ਰੰਗ ਹੀ ਵੇਚੇ ਜਾ ਰਹੇ ਹਨ। ਉੱਥੇ ਹੀ ਉਹਨਾਂ ਨੇ ਦੱਸਿਆ ਕਿ ਇਸ ਵਾਰ ਵੈਰਾਈਟੀ 'ਚ ਵੀ ਬਹੁਤ ਵਾਧਾ ਹੋਇਆ ਹੈ, ਜਿਸ 'ਚ ਕਲਰ ਬੰਬ ਅਤੇ ਹੋਰਨਾਂ ਸਮਾਨ ਹੈ ਜੋ ਗਾਹਕਾਂ ਦੀ ਮੰਗ ਤੇ ਲਿਆਂਦਾ ਗਿਆ ਹੈ। ਦੇਖੋ ਲਾਈਵ ਤਸਵੀਰਾਂ News Punjab ਤੇ।
ਮੇਰਾ ਨਾਮ ਦੀਕਸ਼ਿਤ।
ਕਹਿੰਦੀ ਹੈ।
ਹੋਲੀ ਦੇ ਤਿਉਹਾਰ 'ਤੇ ਦੇਖੋ ਅਲੱਗ ਅਲੱਗ ਤਰ੍ਹਾਂ ਦੇ ਰੰਗ ਮੰਗਦੇ ਨੇ, ਵਧੀਆ ਤੋਂ ਵਧੀਆ। ਹੁਣ ਤਾਂ ਇਸ ਵਾਰ ਤਾਂ ਇੰਨੀ ਡਿਮਾਂਡ ਹੋ ਗਈ ਹੈ ਕਿ ਵਧੀਆ ਕਲਰ ਹੀ ਆ ਰਹੇ ਆ, ਦੂ ਲੋਕ ਦੂਸਰੇ ਕਲਰ ਮੰਗਦੇ ਹੀ ਨਹੀਂ ਹੈ। ਅਤੇ ਇਸ ਤੋਂ ਇਲਾਵਾ ਹੋਰ ਹੈ ਦੇਖੋ ਸਪਰੇਵਾਂ ਆ ਗਈਆਂ ਵਾ, ਆਪਣੇ ਕੋਲ ਸਮੋਕ ਬੋਮ ਆ ਜਾਣਗੇ, ਇਹ ਵਧੀਆ ਕਲਰ 'ਚ ਆ ਜਾਏਗਾ, ਅਲੱਗ ਅਲੱਗ ਤਰ੍ਹਾਂ ਦੀ ਪੈਕਿੰਗ ਆ ਦੇਖ।
ਹਾਂ।
ਹਾਂ, ਹੋਰ ਬਹੁਤ ਸਾਰੀਆਂ ਵਰਾਇਟੀਆਂ ਅਲੱਗ ਅਲੱਗ ਕਲਰ ਦੇ ਆਏ ਆ, ਵਧੀਆ ਤੋਂ ਵਧੀਆ। ਆਪਣੇ ਕੋਲ ਸਪਾਰਕਲ ਉਹ ਗੰਨ ਮਿਲ ਜਾਏਗੀ, ਉਹ 'ਚ ਅਨਾਰ ਚੱਲਦੇ ਨੇ ਅਤੇ ਉਹ ਕਲਰ ਵੀ ਆਉਂਦੇ ਆ।
ਉਹ ਬੱਚਿਆਂ ਵਾਸਤੇ ਬੱਚਿਆਂ ਵਾਸਤੇ ਕੀ
ਬੱਚਿਆਂ ਵਾਸਤੇ ਅਲੱਗ ਅਲੱਗ ਪਿਚਕਾਰੀਆਂ ਆਈਆਂ ਦੀਆਂ, ਬੈਗ ਵਾਲੀਆਂ, ਲੰਬੀਆਂ ਪਿਚਕਾਰੀਆਂ, ਗੰਨ ਵਾਲੀਆਂ, ਬਹੁਤ ਖੁਸ਼ ਹੋ ਕੇ ਬੱਚੇ ਲੈ ਰਹੇ ਨੇ।
ਤੇ ਕਿੱਦਾਂ ਦੀ ਮੰਗ ਹੁੰਦੀ ਲੋਕਾਂ ਦੀ ਫਿਰ ਕਲਰ ਨੂੰ ਦੇਖਦੇ ਆ?
ਦੇਖੋ ਜਿਹੜਾ ਆਉਂਦਾ ਉਹਦੀ ਅਲੱਗ ਅਲੱਗ ਡਿਮਾਂਡ ਹੁੰਦੀ ਆ, ਹਰ ਕੋਈ ਅਲੱਗ ਆ ਕੇ ਯੂਨੀਕ ਆਈਟਮ ਕਹਿੰਦਾ ਉਹ ਫਿਰ ਉਸ ਹਿਸਾਬ ਨਾਲ ਯੂਨੀਕ ਆਈਟਮ। ਹੁਣ ਵੱਡੇ ਵੱਡੇ ਸਿਲੰਡਰ ਆਏ ਦੇ ਸੀ ਸਮੋਕ ਵਾਲੇ, ਉਹ 'ਚੋਂ ਰੰਗ ਨਿਕਲਦਾ, ਫਿਰ ਉਹ ਲੈ ਕੇ ਦਿੱਤੇ। ਇਸ ਤਰ੍ਹਾਂ ਸਾਰੇ ਅਲੱਗ ਅਲੱਗ।
ਕਲਰ ਸਾਰੇ ਬ੍ਰਾਂਡਡ ਹੀ ਹੈ ਕਿ ਇਹਦੇ 'ਚ ਨਾਰਮਲ ਕਲਰ ਵੀ ਆਉਂਦੇ ਜਿਸ ਤਰ੍ਹਾਂ ਕੋਈ ਕੁਛ?
ਹਾਂਜੀ, ਸਾਰੇ ਬ੍ਰੈਂਡਡ ਕਲਰ ਹੈ ਜੀ। ਨੋਰਮਲ ਕਲਰ ਵੀ ਆਉਂਦੇ ਆ, ਉਹ ਵੀ ਮੰਗਵਾਉਣੇ ਪੈਂਦੇ ਆ, ਡਿਮਾਂਡ ਹੁੰਦੀ ਹੈ। ਕੁਝ ਲੋਕ ਨੋਰਮਲ ਕਲਰ ਯੂਜ਼ ਕਰਦੇ ਆ, ਪਰ ਹੁਣ ਮੋਸਟਲੀ ਜ਼ਿਆਦਾਤਰ ਲੋਕ ਸਾਰੇ ਆ ਵਧੀਆ ਕਲਰ ਯੂਜ਼ ਕਰਦੇ ਨੇ।
ਗੁਲਾਬ ਤੇ ਲੱਗਦੇ ਆ ਸਾਰੇ।
ਹਾਂਜੀ ਹਾਂਜੀ, ਸ਼੍ਰੀ ਗਣੇਸ਼ ਹੋ ਗਿਆ ਬ੍ਰੈਂਡ ਹੋ ਗਿਆ ਆਪਣਾ, ਸਟਾਰ ਉਤਸਵ ਹੋ ਗਿਆ, ਇੱਦਾਂ ਬਹੁਤ ਵਧੀਆ ਵਧੀਆ ਬ੍ਰੈਂਡ ਹੈਗੇ ਨੇ, ਕੋਕ ਦਾ ਬ੍ਰੈਂਡ ਹੋ ਗਿਆ।
ਕੀ ਕਹਿਣਾ ਚਾਹੁੰਦੇ ਲੋਕਾਂ ਨੂੰ ਜਿਹੜੇ ਇੱਥੇ ਫੁੱਲਾਂ ਰੰਗ ਲੈਣ ਆਉਂਦੇ ਤੁਹਾਡੇ ਕੋਲ?
ਮੈਂ ਤਾਂ ਅਸੀਂ ਸਾਰੇ ਲੋਕਾਂ ਨੂੰ ਬਸ ਇਹੀ ਕਹਿਣਾ ਚਾਹੁੰਦੇ ਹਾਂ ਕਿ ਚੰਗੇ ਰੰਗ ਵਰਤੋ, ਹੋਲੀ ਦਾ ਤਿਉਹਾਰ ਹੈ, ਵਧੀਆ ਤਿਉਹਾਰ ਮਨਾਓ। ਗ ਮਤਲਬ ਮਾੜੇ ਰੰਗ ਵਰਤ ਕੇ ਸਕਿੰਨ 'ਤੇ ਇਫੈਕਟ ਨਾ ਪਏ, ਇਸ ਕਰਕੇ ਬਹੁਤ ਵਧੀਆ ਵਧੀਆ ਕਲਰ ਆਏ ਦੇ ਆ, ਉਹ ਵਾਲੇ ਯੂਜ਼ ਕਰੋ।
ਮੇਰਾ ਰਵਿੰਦਰ ਭੰਡਾਰੀ।
ਰੰਗ
ਮੰਗ ਬਸ ਹੁਣ ਰਹਿ ਗਏ ਦੋ ਦਿਨ, ਹੁਣ ਚੱਲ ਪਿਆ ਕੰਮ, ਲਾਸਟ ਦਿਨ ਤੇ ਚੱਲਦਾ ਹੁੰਦਾ, ਜ਼ਿਆਦਾ ਨਹੀਂ ਹੈਗਾ ਇਹ।
ਕਿੱਦਾਂ ਕਿੱਦਾਂ ਦੇ ਐਤਕੀ ਪਿਚਕਾਰੀਆਂ ਆਈਆਂ ਜਾਂ
ਪਿਚਕਾਰੀਆਂ ਬਹੁਤ ਤਰ੍ਹਾਂ ਦੀਆਂ ਆਈ ਦੀਆਂ ਨੇ, ਪੰਪ ਵਾਲੀਆਂ ਵੀ ਆਈ ਦੀਆਂ ਨੇ, ਪਿਸਤੌਲਾਂ ਵਾਲੀਆਂ ਵੀ ਆਈ ਦੀਆਂ ਨੇ, ਰੰਗ ਬੜੇ ਤਰ੍ਹਾਂ ਦੇ ਆਏ ਦੇ ਆ, ਗੁਲਾਲ ਆਏ ਦੇ ਆ ਬੜੇ ਵਧੀਆ, ਬਹੁਤ ਵਧੀਆ। ਬੱਚਿਆਂ ਦੀ ਡਿਮਾਂਡ ਹੈਗੀ ਆ, ਬਸ ਹੁਣ ਸ਼ੁਰੂ ਹੋ ਜਾਏਗਾ ਕੰਮ।
ਦੋ ਦਿਨ ਰਹਿ ਗਏ ਆ।
ਕਾਰੋਬਾਰ ਕਿੱਦਾਂ ਦਾ ਫਿਰ ਹੋਲੀ ਦਾ ਹੁਣ?
ਠੀਕ ਹੈ, ਚੱਲੇਗਾ ਵਧੀਆ। ਉਮੀਦ ਉਮੀਦ ਤਾਂ ਪੂਰੀ ਹੈਗੀ ਆ।
ਚੱਲਦਾ
ਹੂੰ ਹੂੰ।
ਐਤਕੀ ਕਹਿੰਦੇ ਪਿਚਕਾਰੀਆਂ ਬੜੀਆਂ ਰੰਗ ਵੱਖਰੀ ਤਰ੍ਹਾਂ ਦੀਆਂ ਆਈਆਂ।
ਆ ਪਿਚਕਾਰੀਆਂ ਬਹੁਤ ਤਰ੍ਹਾਂ ਦੀਆਂ ਆਈ ਦੀਆਂ, ਪੰਪ ਵਾਲੀਆਂ ਵੀ ਆਈ ਦੀਆਂ ਨੇ, ਵੱਡੀਆਂ ਵੱਡੀਆਂ ਆਈ ਦੀਆਂ ਨੇ, ਛੋਟੀਆਂ ਵੀ ਆ, ਸਾਰੀਆਂ ਤਰ੍ਹਾਂ ਦੀਆਂ ਹੈਗੀਆਂ ਪਿਚਕਾਰੀਆਂ।
ਫਿਰ ਕਿੱਦਾਂ ਦੀ ਮੰਗ ਰੱਖਦੇ ਲੋਕੀ ਆਣ ਕੇ?
ਠੀਕ ਆ, ਮੰਗਦੇ ਆ, ਵਧੀਆ ਵਧੀਆ ਮੰਗਦੇ ਆ, ਛੋਟੀਆਂ ਵੀ ਮੰਗਦੇ ਆ, ਵੱਡੀਆਂ ਵੀ ਮੰਗਦੇ ਆ, ਕਈ ਬੱਚੇ ਵੱਡੀ ਤੋਂ ਵੱਡੀ ਮੰਗਦੇ ਆ।